ਮੀਟਿੰਗ ਹੋਈ ਆ ਵੀ ਜੋ ਹਮ ਖਿਆਲੀ ਪਾਰਟੀਆਂ ਐ ਜਾਂ ਜਿਹੜੇ ਵੀ ਸ਼ਖਸ ਨੇ ਆਪਾਂ ਉਹਨਾਂ ਨਾਲ ਰਲ ਕੇ ਇਲੈਕਸ਼ਨ ਲੜਿਆ ਜਾਂ ਬੀ ਐਸਟੀਪੀਸੀ ਦਾ ਕਿੰਨੇ ਸਾਰੇ ਸਿੱਟਾ ਲੜੋਗੇ ਤੇ ਕੀ ਕੀ ਨੀਤੀ ਰਹੀ ਹੋਈ ਹੈ ਹਾਂਜੀ ਸਾਰਿਆਂ ਦੇ ਹੀ ਲੜਾਂਗੇ ਜੀ ਚਲੋ ਬੋਟਾਂ ਵੀ ਢੇੜੇ ਆ ਗਏ ਨੇ ਵੋਟਰ ਢੇੜੇ ਨਹੀਂ ਆਹੀ ਕਹਿ ਰਹੇ ਆ ਜੀ ਕਿੜੀਆਂ ਜੀ ਬੋਟਾਂ ਬਣਾਉਂਦੇ ਨੇ ਲੜ ਕਰ ਹਾਂ ਉਹਦੇ ਆ ਉਹਦੇ ਬਾਰੇ ਹਲੇ ਫੈਸਲਾ ਲੈਣਾ ਹੈ ਜੀ ਅੱਛਾ ਹਾਂ ਜੀ ਉਸਤਰਾ ਪਰ ਪਤੀ ਸਾਹਿਬ ਵੀ ਲੜ ਰਹੇ ਨੇ ਕੋਨੇ ਤੋਂ ਨਹੀਂ ਹਲੇ ਕੋਈ ਫਾਈਨਲ ਨਹੀਂ ਆ ਜੀ ਸਿਰਫ ਹੀ ਗੱਲ ਆ ਰਹੀ ਹੈ ਕਿ ਹਾਂਜੀ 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 ਐਸਜੀਪੀਸੀ ਦੀ ਗੱਲ ਹਾਂ ਉਸੇ ਵਾਰ ਇਸ ਤੇ ਕੀਤਾ ਹੈ ਤੈਨੂੰ ਵੀ ਲੜਾਂਗੇ ਭਾਈ ਅੰਮ੍ਰਿਤਪਾਲ ਜੀ ਲੈ ਕੇ ਤੁਸੀਂ ਗੱਲ ਕੀਤੀ ਮਿਲ ਰਹੇ ਹਾਂ ਤੁਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਕੁਝ ਹਾਂਜੀ ਉਹਨਾਂ ਨੂੰ ਮਿਲਣਾ ਜੀ ਮੈਂ ਕੱਲ ਹੋਮ ਮਿਨਿਸਟਰੀ 'ਚ ਮਿਲਦਾ। ਇਹ ਹੀ ਅਮਰਿਤਪਾਲ ਜੀ ਬਾਰੇ ਕਰਨੀਆਂ ਵੀ ਇਹਨਾਂ ਨੂੰ ਰਿਲੀਜ਼ ਕੀਤਾ ਜਾਵੇ। ਸਾਹਿਬ ਪਿਛਲੇ ਦਿਨੀ ਚੰਨ ਜੀ ਚੰਨੀ ਨੇ ਵੀ ਗਾਜੁਖੀਸੀ ਦੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਅਜੰਟ ਹਾਂਜੀ ਸकता ਹੈ ਕਿ ਇਸ ਮਾਮਲੇ ਵਿੱਚ ਇਹ ਹੁੰਦੋਂ ਤੁਕਣਾ ਚਾਹੀਤੇ ਨੇ ਹਾਂ ਜੀ ਚੰਗੀ ਗੱਲ ਹੈ ਜੀ ਜੇ ਕਿਸੇ ਨੇ ਆਵਾਜ਼ ਚੱਕਦਾ ਹੈ ਚਾਹੀ ਉਹ ਕਿਸੇ ਵੀ ਪਾਰਟੀ 'ਚ ਸੀ ਅਮਰਪਾਲ ਜੀ ਲਈ ਆਵਾਜ਼ ਚੱਕਦਾ ਹੈ ਕਿ ਜੋ ਉਹਨਾਂ ਨਾਲ ਹੋ ਰਿਹਾ ਧੱਕਾ ਹੈ ਤਾਂ ਚੰਗੀ ਗੱਲ ਹੀ ਹੈ। ਖਾਲਸਾ ਜੀ ਚੰਨੀ ਜੀ ਦੀ ਬੋਲਣ ਤੋਂ ਬਾਅਦ ਬੀਜੇਪੀ ਨੇ ਸਵਾਲ ਖੜੇ ਕਰ ਲਿਆ ਜਿਹੜੇ ਚੰਨੀ ਚੰਨੀ ਨੇ ਮੰਗ ਕੀਤੀ ਸੀ। ਨਹੀਂ ਜੀ ਮੁੱਦਾ ਕਿਉਂ ਬਣਾ ਲਿਆ ਸਹੀ ਗੱਲ ਹੈ ਉਹਨਾਂ ਨੇ ਧੱਕੇਸ਼ਾਹੀ ਖਿਲਾਫ ਆਵਾਜ਼ ਚੱਕੀ ਹੈ ਜੋ ਸਰਕਾਰਾਂ ਧੱਕੇਸ਼ਾਹੀ ਕਰਦੀਆਂ ਸਿੱਖ ਕੌਮ ਨਾਲ ਉਹਦੇ ਖਿਲਾਫ ਉਹਨਾਂ ਨੇ ਆਵਾਜ਼ ਚੱਕੀ ਹੈ। ਜੀ ਜੀ ਤੇ ਤੁਹਾਨੂੰ ਵੀ ਲੱਗਦਾ ਜਿਵੇਂ ਸ਼੍ਰੋਮਣੀ ਕਾਲਜ ਦਾ ਹਾਲਾਤ ਚੱਲਦੇ ਨੇ ਕਿੰਨਾ ਕੁ ਫਰਕ ਪਏਗਾ ਜੇ ਜੀਪੀਸੀ ਵੋਟਾਂ ਦੇ ਵਿੱਚ। ਉਹਨਾਂ ਨੂੰ ਤਾਂ ਲੋਕਾਂ ਨੇ ਨਕਾਰ ਹੀ ਦਿੱਤਾ ਹੈ ਤੁਹਾਡੇ ਸਾਹਮਣੇ 21 ਸੀਟਾਂ ਹੀ ਆਂ ਮੈਨੂੰ ਲੱਗਦਾ ਜਿਸ ਤਿਹਨੋਂ ਬਿੱਤੇ ਦੇ ਲਈ ਜਿਹੜੇ ਬਾਕੀ ਤਰ੍ਹਾਂ ਗਿਆ ਸੀਗਾ ਅਸਲੀ ਪੰਦਰ ਸਾਹਿਬ ਕੇਸ਼ੂ ਐਸਐਨਆਰ ਕੰਪਲੇਂਟ ਕੀਤੀ ਸੀ ਉਸ ਤੋਂ ਬਾਅਦ ਸੁਖਵੀਰ ਬਾਲ ਜਾ ਕੇ ਆਪਣੀ ਗੱਲ ਰੱਖ ਕੇ ਆਏ ਨੇ ਤੁਹਾਨੂੰ ਕੀ ਲੱਗਦਾ ਹੈ ਕਿ ਉਹ ਜਿਆ ਫੈਸਲਾ ਖਾਨ ਦੀ ਮੇਜ ਹੈਗੀ ਸਿੰਘ ਸਹਿਬਾਨ ਉਹ ਲੋਚ ਦੇਖੋ ਕੀ ਫੈਸਲਾ ਕਰਦੇ ਹੋ ਉਹਦੇ ਵਿੱਚ ਤਾਂ ਸੇਵਾ ਹੀ ਲਾਉਣੀ ਆ ਤਨਖਾਹ ਹੀ ਲਾਉਣੀ ਆ ਹਾਂ ਉਹਦੇ ਨਾਲ ਇਹ ਵੀ ਨਹੀਂ ਨਾ ਹੈ ਵੀ ਜਿਹੜੇ ਦੁੱਧ ਤੇ ਤੋਤੇ ਹੀ ਹੋ ਜਾਣਗੇ ਹਾਂ ਯਾ ਕਿ ਨਹੀਂ ਆਈ ਜੀ ਗੱਲ ਕਰਨਗੇ ਸਾਡੀ ਇੱਛਾ ਇਹ ਹੈ ਕਿ ਸਾਰੇ ਪੰਥ ਨੂੰ ਇਕੱਠਾ ਲੈ ਕੇ ਚੱਲੀਏ ਤੇ ਚੰਗੇ ਜਿਹੜੇ کردار ਵਾਲੇ ਸਬਰ ਸੰਤੋਖ ਵਾਲੇ ਰੱਬ ਦੀ ਰਜ਼ਾ ਤੇ ਰਹਿਣ ਵਾਲੇ ਗੁਰਸਿੱਖੀ ਦੀ ਸੇਵਾ ਕਰਨ ਵਾਲੇ ਜੋ ਉਮੀਦਵਾਰ ਅੱਗੇ ਲੈ ਕੇ ਆਈਏ ਤੇ ਉਹ ਜਿਹੜੀ ਸਾਡੀ ਕੌਮ ਦੀਆਂ ਸੰਸਥਾਵਾਂ 'ਚ ਬਹੁਤ ਨੰਘਾਰ ਆ ਚੁੱਕਾ ਜਿਹੜੀ ਉਹਨਾਂ ਦੀ ਵਿਸ਼ਵਾਸਯੋਗਤਾ ਜਿਹੜੀ ਖਤਮ ਹੋ ਰਹੀ ਆ ਉਹਦੇ ਚ ਦੁਬਾਰਾ ਉਹਨਾਂ ਨੂੰ ਬਹਾਲ ਕੀਤਾ ਜਾ ਸਕੇ ਸਾਡੀ ਇਹ ਇਛਾ ਕਿ ਸਾਰੇ ਸਿਰ ਸੱਜਣੇ ਯਾਨੀ ਕਿ ਸਰਬਜੀਤਾਂ ਅਸੀਂ ਸਾਰੇ ਪੰਥ ਬਹੁਤ ਵੱਡਾ ਇਸ ਕਰਕੇ ਅਸੀਂ ਸਾਰੀਆਂ ਧਿਰਾਂ ਨੂੰ ਇਹਨੇ ਕਿ ਆਪਣੇ ਹਉਮੇ ਹੰਕਾਰ ਤਿਆਗ ਦੀ ਭਾਵਨਾ ਦਿਖਾ ਕੇ ਆਪਾਂ ਸਾਰੇ ਜਣੇ ਇੱਕ ਹੋ ਕੇ ਇਸ ਮਸਲੇ ਨੂੰ ਵਿਚਾਰੀਏ ਚੰਗੇ ਜੋਗ ਜਿਹੜੇ ਜੋਗ ਲੀਡਰ ਆ ਉਹਨਾਂ ਨੂੰ ਅੱਗੇ ਲੈ ਕੇ ਆਈਏ ਕਿ ਨਾ ਕਿ ਕੋਈ ਕਿਸੇ ਪਰਿਵਾਰ ਵੱਲੋਂ ਜਾਂ ਕਿਸੇ ਪਾਰਟੀ ਵੱਲੋਂ ਧੱਕੇ ਨਾਲ ਥਾਪੇ ਗਏ ਉਹਨਾਂ ਲੋਕਾਂ ਤੇ ਇਹ ਇਹ ਚੀਜ਼ ਨੂੰ ਆਪਾਂ ਰਿਹਾਈ ਦੀ ਮੰਗ ਵੀ ਉੱਠੀ ਹੈ ਨੇ ਜੀ ਉਹ ਤੇ ਮੇਰਾ ਖਿਆਲ ਹੈ ਕਿ ਪੰਜਾਬ ਦੇ ਸਾਰੇ ਜਾਂ ਹੋਰ ਵੀ ਸਿਰਦ ਇਹ ਜਿਹੜੇ ਲੋਕ ਸੀਗੇ ਉਹਨਾਂ ਨੂੰ ਮੰਨ ਕਰਨੀ ਚਾਹੀਦੀ ਸੀ ਚੰਨੀ ਸਾਹਿਬ ਨੇ ਕੀਤੀ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਬਾਕੀ ਜਿਹਦੇ ਉਤੇ ਜੋੜਾ ਬੜਾ ਬਾਹਰ ਰੋਲਾ ਉਠਿਆ ਕਿ ਇਹ ਜੀ ਉਹਨਾਂ ਦਾ ਨਿੱਜੀ ਬਿਆਨ ਹੈ ਮੇਰਾ ਖਿਆਲ ਹੈ ਕਿ ਪਤਾ ਨਹੀਂ ਇਹ ਸਾਡੇ ਸਿੱਖਾਂ ਨਾਲ ਜੇ ਉਹਨਾਂ ਦੇ ਹੱਕ 'ਚ ਵੀ ਕੋਈ ਬੋਲਦਾ ਉਹਦੇ ਖਿਲਾਫ ਵੀ ਇੱਕ ਬੜਾ ਗਲਤ ਨੈਰੇਟਿਵ ਸੱਜਿਆ ਜਾਂਦਾ ਮੇਰਾ ਖਿਆਲ ਹੈ ਕਿ ਬਹੁਤ ਦੇਸ਼ ਲਈ ਵੀ ਬੜਾ ਮੰਦ ਭੱਗਾ ਵਾ ਤੇ ਇਹ ਜਿਹੜੇ ਇਹ ਸਾਡੇ ਕੌਮ ਨੂੰ ਜਿਹਦਾ ਮੁੜ ਕੇ ਕਹਿੰਦੇ ਕਿ ਵੱਖਵਾਦੀ ਸਾਨੂੰ ਵੱਖਵਾਦ ਵਾ ਖੁੱਲ ਧੱਕਿਆ ਜਾਵੇ ਇਸ ਇਹ ਚੀਜ਼ ਹੈ ਕਿ ਸਾਰੀਆਂ ਚੀਜ਼ਾਂ ਜਿਹੜੀ ਕੋਈ ਉਹ ਇਹਨੇ ਲੋਕਾਂ ਦੇ ਫਤਵਾ ਦਿੱਤਾ ਉਹਨਾਂ ਨੂੰ ਜੇ ਉਹ ਵੱਖਵਾਦੀ ਜਾਂ ਇਹੋ ਜਿਹੀ ਚੀਜ਼ਾਂ ਹੁੰਦੀਆਂ ਤੇ ਲੋਕ ਉਹਨੂੰ ਇਹ ਏਡੇ ਵੱਡੇ ਮਾਰਜਨ ਦਾ ਨਾ ਜਤਾਉਂਦੇ ਇਸ ਕਰਕੇ ਲੋਕਾਂ ਨੇ ਇਹਨੂੰ ਪ੍ਰਵਾਨ ਕੀਤਾ ਇਹ ਸਰਕਾਰਾਂ ਨੂੰ ਇਹ ਮੇਰੇ ਖਿਆਲ ਅਕਿ ਲੋਕਾਂ ਦੀ ਜੇ ਕਿ ਇੱਥੇ ਇੱਕ ਲੋਕਤੰਤਰ ਦੀ ਦੁਹਾਈ ਦਿੱਤੀ ਜਾਂਦੀ ਆ ਤੇ ਲੋਕਤੰਤਰ ਚ ਲੋਕ ਵੱਡੇ ਹੁੰਦੇ ਤੇ ਲੋਕਾਂ ਦੇ ਫਤਵੇ ਨੂੰ ਸਵੀਕਾਰ ਕਰਦੇ ਹੋਏ ਉਹਨਾਂ ਨੂੰ ਉਹਨਾਂ ਦੇ ਸਾਥੀਆਂ ਨੂੰ ਜੋ ਵੀ ਸਾਡੇ ਹੋਰ ਮਸਲੇ ਆ ਉਹਨਾਂ ਨੂੰ ਤੁਰੰਤ ਸਰਕਾਰ ਨੂੰ ਹੱਲ ਕਰਨਾ ਚਾਹੀਦਾ ਹੈ ਨੇ ਅਸੀਂ ਲੜਾਈ ਲੜ ਰਹੇ ਆ ਇਹਦੇ ਚ ਮਤਲਬ ਅਸੀਂ ਖੱਲੇ ਅਮਰਤਪਾਲ ਦੀ ਲੜਾਈ ਇਹ ਨਹੀਂ ਲੜ ਰਹੇ ਅਸੀਂ ਸਾਰੀ ਕੌਮ ਦੀ ਜੋ ਸਾਡੇ ਨਾਲ ਧੱਕੇ ਬੇਇਨਸਾਫ ਹੈਗੇ ਉਹਨਾਂ ਦੇ ਖੱਲੇ ਅਮਰਤਪਾਲ ਨੂੰ ਛੁਲਾਉਣ ਦੀ ਕੋਈ ਮਸਲਾ ਨਹੀਂ ਗਾ ਵੱਡਾ ਇਹ ਜੇ ਉਹ ਸਾਡੇ ਕੌਮ ਨਾਲ ਜੋ ਕੁਝ ਵਾਪਰ ਰਿਹਾ ਵਾ ਜਾਂ ਆਉਣ ਵਾਲਾ ਸਮਾਂ ਸਾਡੇ ਲਈ ਬੜਾ ਭਿਆਨਕ ਆ ਜੋ 35 35 ਸਾਲ ਤੋਂ ਜੇਲ੍ਹਾਂ ਚ ਬੈਠੇ ਸਾਡੇ ਸਿੰਘ ਆ ਉਹਨਾਂ ਦੇ ਜੋ ਹੁਣ ਦੇਖੋ ਬਰਗਾੜੀ ਕਾਣ ਦੇ ਮਾਮਲੇ ਚ ਉਹ ਜਿਹੜੇ ਕੇਸ ਇੱਥੋਂ ਬਾਹਰ ਟਰਾਂਸਫਰ ਕੀਤੇ ਜਾਂਦੇ ਤੇ ਉਹਨਾਂ ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹੋ ਜੇ ਮਸਲੇ ਸਾਡੀ ਕੌਮ ਦੇ ਸਾਹਮਣੇ ਬਹੁਤ ਵਡੇ ਵੱਡੇ ਮਸਲੇ ਆ ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਰਿਹਾਈ ਉਹਨਾਂ ਦੀ ਇਸ ਕਰਕੇ ਜ਼ਰੂਰ ਕੌਮ ਮੰਗਦੀ ਕੌਮ ਨੇ ਐਡਾ ਵੱਡਾ ਫਤਵਾ ਦਿੱਤਾ ਉਹਨਾਂ ਦੇ ਹੱਕ ਚ ਕੌਮ ਚਾਹੁੰਦੀ ਹੈ ਕਿ ਉਹ ਆਉਣ ਤੇ ਉਹ ਆ ਕੇ ਜਿਹੜੀ ਸਾਡੀ ਨੌਜਵਾਨੀ ਪਤਾ ਨਹੀਂ ਕਿੰਨੇ ਨੌਜਵਾਨ ਸਾਡੇ ਰੋਜ਼ ਰੱਸੀਆਂ ਦੀ ਪੇਟ ਚੜ ਰਹੀ ਕੀ ਕੀ ਹਾਲਾਤ ਬਣੇ ਪਏ ਪੰਜਾਬ ਦੇ ਫਰੋਤੀਆਂ ਦੇ ਲੋਕਾਂ ਨੂੰ ਜਿਹੜੇ ਵਪਾਰੀ ਕਾਰੋਬਾਰੀ ਉਹਨਾਂ ਨੂੰ ਕਿੰਨੇ ਫਰੋਤੀਆਂ ਦੇ ਫੋਨ ਆ ਰਹੇ ਆ ਕੀ ਕੀ ਕਿਦਾਂ ਲੋਕ ਇੱਥੇ ਆਪਣਾ ਜੀਵਨ ਬਸਰ ਕਰ ਰਹੇ ਆ ਉਹ ਸਰਕਾਰ ਨੂੰ ਉਹਨਾਂ ਵੱਲ ਧਿਆਨ ਦੇਣ ਦੀ ਲੋੜ ਆ ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਹੋ ਜਿਹਾ ਕਿ ਕਿਸੇ ਜੋ ਬੰਦਾ ਪੰਜਾਬ ਦੀ ਗੱਲ ਕਰਦਾ ਕੋਈ ਹਾਕਮ ਦੀ ਗੱਲ ਕਰਦਾ ਉਹਨੂੰ ਵਖਵਾਦੀ ਰੱਖ ਕੇ ਉਹਨੂੰ ਜੇਲ੍ਹਾਂ ਤੋਂ ਸੁਣਨ ਵਾਲਾ ਕੰਮ ਜਿਹੜਾ ਜਾਂ ਉਹਨੂੰ ਕੋਈ ਸਦਾ ਦੀ ਜੇਲ੍ਹਾਂ ਚ ਬੰਦ ਰੱਖਣ ਦਾ ਜਿਹੜਾ ਇਹ ਤਾਂ ਹਿਆ ਕਰਕੇ ਬੈਠੇ ਇਹ ਮੇਰੇ ਖਿਆਲ ਇਹ ਗਲਤੀ ਹੈ ਹੁਣ ਤੋ ਤੁਹਾਨੂੰ ਇਹਨਾਂ ਨੂੰ ਸੋਚਣਾ ਚਾਹੀਦਾ ਕਾਦੀ ਦਲ ਦਾ ਉਹਦੇ ਨਾਲ ਤੁਹਾਡਾ ਕੋਈ ਸੰਪਰਕ ਹੋਇਆ ਨਵੀਂ ਪਾਰਟੀ ਦਾ ਗਠਨ ਕਰਨਾ ਜਿਹੜਾ ਕਾਦੀ ਦਲ ਦਾ ਵਾਦੀ ਧੜਾ ਉਹਦੇ ਨਾਲ ਕੋਈ ਸੰਪਰਕ ਨਹੀਂ ਹਜੇ ਫਿਲਹਾਲ ਅਸੀਂ ਕੋਈ ਦਮੇ ਕਾਦੀ ਦਲ ਦੀ ਹਜੇ ਕੋਈ ਸਮਾਂ ਹੋਣ ਤੇ ਜੇ ਲੋੜ ਸੰਤਾਲ ਉਹਰ ਸਮਝਣ ਗਿਆ ਨਵਾਂ ਅਕਾਲੀ ਦਲ ਨੂੰ ਸੱਜਣ ਦੀ ਤੇ ਤਾਂ ਹੀ ਅਸੀਂ ਚਾਹੁੰਦੇ ਆ ਕਿ ਕੋਈ ਸਿੱਖਾਂ ਦੀ ਇੱਕ ਪਾਰਟੀ ਜਾਂ ਇੱਕ ਪੰਜਾਬ ਦੀ ਇੱਕ ਖੇਤਰੀ ਪਾਰਟੀ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਆ ਤਾਂ ਹੀ ਅਸੀਂ ਆਪਣੇ ਪੰਜਾਬ ਨੂੰ ਬਚਾ ਸਕਾਂਗੇ ਪੰਜਾਬ ਦੀ ਹੋਂਦ ਨੂੰ ਬਚਾ ਸਕਾਂਗੇ ਲੱਗਦਾ ਜੀ ਅਕਾਲੀ ਦਲ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਖੇਤਰੀ ਪਾਰਟੀ ਦੱਸ ਰਿਹਾ ਹੈ ਦੇ ਖੇਤੀ ਪਾਰਟੀ ਦੱਸ ਰਿਹਾ ਪਰ ਖੇਤੀ ਪਾਰਟੀ ਦੀ ਜਿਹੜੀ ਜ਼ਿੰਮੇਵਾਰੀਆਂ ਸੀ ਉਹਨੇ ਨਭਾਈਆਂ ਉਹਨਾਂ ਨੇ ਜਿਹੜੀਆਂ ਨੈਸ਼ਨਲ ਪਾਰਟੀਆਂ ਸੀ ਉਹਨਾਂ ਦੀ ਝੋਲੀ 'ਚ ਜਾ ਕੇ ਜੋ ਕੌਮ ਦਾ ਨੁਕਸਾਨ ਕੀਤਾ ਉਹ ਇਸ ਕਰਕੇ ਲੋਕਾਂ ਦੇ ਮਨਾਂ ਤੋਂ ਉਤਰ ਗਏ ਇਹ ਚੀਜ਼ ਹੈ ਕਿ ਮੇਰੇ ਖਿਆਲ 'ਚ ਉਹਨਾਂ ਨੂੰ ਵੀ ਆਪਣੇ ਅੰਦਰ ਛਾਤੀ ਮਾਰਨ ਦੀ ਲੋੜ ਆ ਜਿਹੜੇ ਕੋਈ ਬੰਦੇ ਇਹ ਜੇ ਪੰਜਾਬ 'ਚ ਰਹਿਣਾ ਤੇ ਪੰਜਾਬ ਦੀ ਗੱਲ ਕਰਨੀ ਪਊਗੀ ਆਪਾਂ ਨੂੰ ਸਾਰਿਆਂ ਨੂੰ ਪੰਜਾਬ ਦੇ ਹੱਕਾਂ ਹਕੂਕਾਂ ਦੀ ਸਾਰਿਆਂ ਨੂੰ ਲੜ ਕੇ ਪਹੁੰਚਾ ਦੇਣਾ ਹੈ ਜੀ ਤੁਸੀਂ ਚੋਣਾਂ ਲੈਣ ਦੇ ਵਿੱਚ ਆ ਰਿਹਾ ਜ਼ਿਕਰ ਕੀ ਜਲਦੀ ਐਲਾਨ ਕਰਦਾ ਨਹੀਂ ਇਹ ਸਾਨੂੰ ਗੁਰੂ ਮਹਾਰਾਜ ਨੇ ਮੀਰੀ ਪੀਰ ਦਾ ਸਿਧਾਂਤ ਦਿੱਤਾ ਇਹ ਸਾਡੇ ਗੁਰਦੁਆਰਿਆਂ ਦੇ ਪ੍ਰਬੰਧ ਜਿਹੜਾ ਸਾਡੇ ਲਈ ਸਭ ਤੋਂ ਜ਼ਰੂਰੀ ਹੈ ਜੇ ਅਸੀਂ ਆਪਣੇ ਕੌਮ ਨੂੰ ਆਪਣੇ ਧਾਰਮਿਕ ਸਥਾਨਾਂ ਨੂੰ ਸਹੀ ਦਿਸ਼ਾ 'ਚ ਲੈ ਗਏ ਸਹੀ ਉਹਨਾਂ ਦਾ ਪ੍ਰਬੰਧ ਸਹੀ ਹੱਥਾਂ 'ਚ ਆ ਗਿਆ ਤੇ ਅਸੀਂ ਬਹੁਤ ਕੋਸ਼ਿਸ਼ ਇੱਕ ਪੈਰਲ ਸਰਕਾਰ ਹੈ ਸਾਡੀ ਮਿੰਨੀ ਪਾਰਲੀਮੈਂਟ ਹੈ ਸਿੱਖਾਂ ਦੀ ਤੇ ਉਹਦੇ 'ਚ ਅਸੀਂ ਬਹੁਤ ਕੋਸ਼ਿਸ਼ ਹੈ ਜੇ ਐਜੂਕੇਸ਼ਨ ਦੇ ਹੈਲਥ ਦੇ ਹੋਰ ਜਿਹੜੇ ਮਸਲੇ ਆ ਸਿੱਖਾਂ ਦਾ ਜਿਹੜਾ ਹੋਰ ਜਿਹੜੇ ਬੇਇਨਸਾਫੀਆਂ ਹੋਈਆਂ ਜਿ ਚੰਗੇ ਲੀਡਰ ਹੋਣਗੇ ਤੇ ਮੇਰਾ ਖਿਆਲ ਹੈ ਕਿ ਸਾਨੂੰ ਕਿਸਾਨਾਂ ਨੂੰ ਜਾਂ ਆਮ ਲੋਕਾਂ ਨੂੰ ਧਰਨੇ ਲਾ ਕੇ ਮੈਂ ਦੀ ਰੋਣ ਨਹੀਂ ਹੋ ਸਾਡੀਆਂ ਸੰਸਥਾਵਾਂ ਇਹ ਕੰਮ ਕਰਨ ਸ਼੍ਰੋਮਣੀ ਅਕਾਲੀ ਦਲ ਇਹ ਨਹੀਂ ਬਾਗੀ ਨਹੀਂ ਬਾਗੀ ਨਹੀਂ ਬੜ ਕੇ ਸਾਡੀ ਨਰਾਜ਼ਗੀ ਉਹਨਾਂ ਨੇ ਇਸ ਕਉ ਦੀ ਸ਼੍ਰੋਮਣੀ ਅਕਾਲੀ ਦਲ ਸਾਡੇ ਪੁਰਖਿਆਂ ਦੀ ਮਹਾਰਸ਼ੀਾਂ ਦੀ ਪਾਰਟੀ ਹੈ ਇਹ ਕੋਈ ਛੋਟੀ ਮੋਟੀ ਨਹੀਂ ਇਹ ਕੇਵਲ politcal ਪਾਰਟੀ ਨਹੀਂ ਮੈਂ ਬੇਨਤੀ ਕਰਾਂ ਇਟ ਇਜ਼ ਐਨ ਮੂਵਮੈਂਟ ਆਫ ਸਿੱਖ ਆੜੇ ਕਹ ਲਈ ਵੀ ਉਹਦੇ ਲਈ ਹਮੇਸ਼ਾ ਅਕਾਲੀ ਦਲ ਜੂਝਦਾ ਰਿਹਾ ਅਕਾਲੀ ਦਲ ਖਾਕ ਸੱਚ ਦੀ ਲੜਾਈ ਜ਼ਬਰਦਸਤ ਲੋਮ ਦੇ ਖਿਲਾਫ ਜੋ ਗੁਰੂ ਸਾਹਿਬਾਨ ਨੇ ਸਾਨੂੰ ਦਿੱਤਾ ਉਸਨੂੰ ਹੱਥੇ ਚੱਲਦਾ ਪਰ ਜਦੋਂ ਉਸ ਸਿਧਾਂਤ ਤੋਂ ਵਾਇਸ ਸਾ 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 ਡਿਲੀਟ ਕਰਦੇ ਕਰਦੇ ਨਾ ਸਿਧਾਂਤਾਂ ਨੂੰ ਛੱਡ ਹੀ ਦਿੱਤਾ ਪੰਜਾਬ ਦੇ ਲੋਕਾਂ ਨੇ ਖਾਲੀਦਰ ਨੂੰ ਪਿੱਛੜ ਕੇ ਆਇ ਫਤਵਾ ਦੇ ਕੇ ਦਿਓ ਗੁਰੂ ਸਾਹਿਬ ਦਾ ਤੇ ਵੀਰਕੋਟ ਤੋਂ ਇਹ ਸਾਬਤ ਕਰਦਾ ਕਿ ਨਹੀਂ ਬੰਤ ਅਜੇ ਕਾਇਮ ਹੈ ਪਰ ਸਾਡੇ ਲੀਡਰ ਜਿਹੜੇ ਅਗਵਾਈ ਕਰਨ ਦੇ ਯੋਗ ਨਹੀਂ ਜੈ ਜਿਹੜੀ ਤੁਸੀਂ ਗੱਲ ਕਰਦੇ ਹੋ ਨਾਰਜਜੀ ਜੀ ਅਸੀਂ ਵੀ ਜਿਵੇਂ ਗੁਰਦੁਆਰਾ ਸੁਧਾਰ ਲਹਿਰ ਚਲਾਈ ਸੀ ਨਾ ਕਿਸੇ ਮੋਕੇ ਪਰਖਣੇ ਸਦੀ ਪਹਿਲਾਂ ਉਹਦਾ ਕਾਰਨ ਸੀ ਕਿ ਜਿੱਥੇ ਗੁਰਦਹਾਮਾ ਦੇ ਉੱਤੇ ਮਨਵਤियां ਹੋਣ ਲੱਗ ਗਈਆਂ ਸੀ ਬੇਸਿਧਾਂਤ ਤੇ ਗੱਲਾਂ ਹੋਣ ਲੱਗ ਗਈਆਂ ਸੀ ਮਨਮਾਨੀਆਂ ਕਰਨ ਲੱਗ ਗਈਆਂ ਸੀ ਇਹ ਕलिए ਨਿੱਜੀ ਵਫਾਦਾ ਵਾਸਤੇ ਵਰਤਣ ਲੱਗੇ ਸਨ ਉਹਦੇ ਖਿਲਾਫ ਸੁਧਾਰ ਲੈਣ ਸ਼ੁਰੂ ਕੀਤੀ ਅਸੀਂ ਵੀ ਸ਼੍ਰੋਮਣੀ ਅਕਾਲੀ ਦਰ ਸੁਧਾਰ ਲਹਿਰ ਹੈ ਇਹਦੇ ਵਿੱਚ ਕਮੀਆਂ ਨੇ ਜਿਹੜੇ ਉਹ ਲੀਡਰ ਜਿਹੜੇ ਵੇਲਾ ਬਿਹਾ ਚੁੱਕੇ ਨੇ ਉਹ ਲੀਡਰ ਜਿਹੜੇ ਅੱਜ ਜਿਨ੍ਹਾਂ ਨੇ ਲੋਕਾਂ ਨੂੰ ਲੋਕਾਂ ਦੀ ਜਿਹਨਾਂ ਦੀ ਗਵਾਹੀ ਕਬੂਲ ਨਹੀਂ ਕੀਤੀ ਇਹ ਸਾਰੀਆਂ ਚੋਣਾ ਲਗਾਤਾਰ ਸੀ ਪਿੱਛੇ ਆਇਆ ਇਸੇ ਫੈਸਲਾ ਕਰ ਲਿਆ ਆਪੇ ਸੋਚਦਾ ਲੱਗੇ ਇਹ ਬਹੁਤ ਵੱਡਾ ਹੁਗਾਰਾ ਮੜ ਰਿਹਾ ਅਸੀਂ ਪ੍ਰੋਗਰਾਮ ਰੱਖੇ ਨੇ ਜੀ ਨੂੰ ਤੁਸੀਂ ਬਾਕੀ ਜਾਂ ਨਾਜ ਤਰਕਲ ਕੋਈ ਨਾ ਦੇ ਦਿਓ ਇਸ ਕਰਕੇ ਇਹ ਉਹਨਾਂ ਨੇ ਗੱਲ ਕੀਤੀ ਜਦੋਂ ਨਾ ਸੁਣੀ ਉਹਨਾਂ ਨੇ ਅਸੀਂ ਬੈਠ ਕੇ ਅੰਦਰ ਗੱਲ ਕੀਤੀ ਜਦੋਂ ਕਿ ਵੀ ਮੈਂ ਪ੍ਰਧਾਨਗੀ ਨਹੀਂ ਛੱਡੀ ਤੁਸੀਂ ਪ੍ਰਧਾਨਗੀ ਦਾ ਸਵਾਲ ਇਹ ਆ ਵੀ ਆਪਾਂ ਨੂੰ ਲੋਕਾਂ ਨੇ ਨਕਾਰ ਦਿੱਤਾ ਮਕਬੂਲ ਕਰਨਾ ਬੰਦ ਕਰ ਦਿੱਤਾ ਇਸ ਲਈ ਅਸੀਂ ਬਾਹਰ ਨਹੀਂ ਹੋਇਆ ਸੀ ਲੋ ਪਿੱਛੇ ਕਮੀਆਂ ਗਲਤੀਆਂ ਜਿਹਨੂੰ ਅਸੀਂ ਕਹਿੰਦੇ ਰਹੇ ਵਾਰ-ਵਾਰ ਬਰਗਾੜੀ ਸਾਫ ਬਰਗਾੜੀ ਦੇ ਕਾਢ ਤੋਂ ਲਾ ਕੇ ਅੱਜ ਤੱਕ ਉਹਨਾਂ ਨੇ ਸਰਵਰੀਆ ਵੀ ਨਹੀਂ ਦੇਖਾਂ ਇਹ ਕਰਾਂਗੇ ਵਾਰੋ ਵਾਰ ਕਰੇ ਅਸੀਂ ਮਰਿਆਦਾ ਚ ਨਹੀਂ ਆਕੇ ਕੀਤੀ ਉਹ ਸਾਰਿਆਂ ਸੇ ਇਕਾਲਤਾ ਸਰ ਮੋਸਦੀ ਦੇਖਣੀ ਹੈ ਬੇਨਤੀ ਕੀਤੀ ਵੀ ਆਏ ਸਾਥੋ ਵਗਿਆ ਮਾ ਹੋ ਜਣੇ ਸਾਡੀ ਚੁੱਪ ਜੜੀ ਹੈ ਸਾਡੀ ਖਮੋਸ਼ੀ ਉਹ ਦੀ ਹਾਮੀ ਬਣ ਗਈ ਇਸ ਕਰਕੇ ਅਸੀਂ ਵੀ ਗੁਨਾਹਗਰ ਹਾਂ ਤੇ ਉਹਨਾਂ ਨੂੰ ਜਵਾਬ ਦੇਤਾ ਦੇ ਉਹਨਾਂ ਨੇ ਜਵਾਬ ਦਿੱਤਾ ਜੀ ਹੁ ਕੀ ਦਿੱਤਾ ਹੈ ਤਾਂ ਹੁਣ ਸਾਰੇ ਜਾਣਦੇ ਨੇ ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ ਉਹ ਆਪਣੇ ਜਿਹੋ ਜਿਹੇ ਫੈਸਲਾ ਪੰਚਾਇਤ ਸਰਵਨ ਕਰਦੇ ਸਾਨੂੰ ਪਰਵਾਹ ਨਹੀਂ